ਇਹ ਸਤਲੁਜ ਹੈ ਔਰ ਸਤਲੁਜ ਦਰਿਆ ਨੇ ਇਧਰਲੇ ਪੰਦਰਾਂ ਤੋਂ ਸੋਲਾਂ ਪਿੰਡਾਂ ਨੂੰ ਡੋਬਿਆ ਹੋਇਆ। ਜਿਹੜੇ ਹੁਸੈਨੀ ਵਾਲੇ ਹੈੱਡ ਦੇ ਉਨੱਤੀ ਗੇਟ ਆ, ਉਨੱਤੀ ਗੇਟਾਂ ਦੇ ਵਿੱਚੋਂ ਜਿਹੜੇ ਸਤਾਈ ਗੇਟ ਇਸ ਹੈੱਡ ਦੇ ਖੋਲੇ ਹੋਏ ਆ। ਔਰ ਸਾਹਮਣੇ ਤੁਸੀਂ ਤਸਵੀਰਾਂ ਰਾਹੀਂ ਸਤਲੁਜ ਦਰਿਆ ਦਾ ਜਿਹੜਾ ਵਿਕਰਾਲ ਰੂਪ ਦੇਖ ਸਕਦੇ ਹੋ। ਪੰਜਾਬ ਦੀ ਉਪਜਾਊ ਜ਼ਮੀਨ ਸੀ ਔਰ ਜਿਹਦੇ ਨਾਲ ਹੀ ਕਿਸਾਨ ਖੇਤੀਬਾੜੀ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਢਿੱਡ ਭਰਦਾ ਸੀ। ਫਾਜ਼ਿਲਕੇ ਦੀ ਗੱਲ ਹੋਵੇ, ਇਹਨਾਂ ਤਿੰਨੇ ਜ਼ਿਲ੍ਹਿਆਂ ਨੂੰ ਸਤਲੁਜ ਦਰਿਆ ਨੇ ਆਪਣੀ ਲਪੇਟ ਦੇ ਵਿੱਚ ਲਿਆ। ਇਹਨਾਂ ਤਿੰਨੇ ਜ਼ਿਲ੍ਹਿਆਂ ਦੀ ਬਹੁਤ ਸਾਰੀ ਜ਼ਮੀਨ ਹੈ ਜਿਹੜੀ ਉਹ ਸਤਲੁਜ ਨੇ ਆਪਣੇ ਅੰਦਰ ਸਮਾ ਲਈ ਆ, ਪਰ ਕਿਸਾਨ ਇਸ ਟਾਈਮ ਪਾਣੀਆਂ ਦੀ ਮਾਰ ਦੇ ਹੇਠ ਆ। ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਦਾਣਾ। ਪੰਜਾਬ ਹੜ੍ਹਾਂ ਦੀ ਮਾਰ ਸਹਿ ਰਿਹਾ ਔਰ ਲਗਾਤਾਰ ਪੰਜਾਬ ਦੇ ਤੇਈ ਜ਼ਿਲ੍ਹੇ ਜਿਹੜੇ ਮਾਰ ਦੇ ਹੇਠ ਹੈ। ਪੰਜਾਬ ਸਰਕਾਰ ਦੇ ਅਨੁਸਾਰ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਅੰਕੜੇ ਜਾਰੀ ਕੀਤੇ ਆ ਔਰ ਸਾਢੇ ਚਾਰ ਲੱਖ ਦੇ ਕਰੀਬ ਫਸਲ ਆ ਜਿਹੜੀ ਵਾਹੀਯੋਗ ਸੀਗੀ ਉਹ ਡੁੱਬੀ ਹੋਈ ਆ। ਅਸੀਂ ਮੌਜੂਦ ਆ ਜ਼ਿਲ੍ਹਾ ਫਿਰੋਜ਼ਪੁਰ ਦੇ ਹੁਸੈਨੀ ਵਾਲਾ ਬਾਰਡਰ ਤੇ। ਇਹ ਸਤਲੁਜ ਆ ਔਰ ਸਤਲੁਜ ਦਰਿਆ ਨੇ ਜਿਹੜਾ ਇਸ ਏਰੀਏ ਦੇ ਲਗਭਗ ਸੋਲਾਂ ਤੋਂ ਸਤਾਰਾਂ ਪਿੰਡਾਂ ਨੂੰ ਡੋਬਿਆ ਹੋਇਆ। ਚਾਹੇ ਉਹ ਗੱਟੀ ਗੱਟੀ ਰੱਜੋਕੇ ਦੀ ਗੱਲ ਹੋਵੇ, ਹਬੀਬਕੇ ਪਿੰਡਾਂ ਦੀ ਗੱਲ ਹੋਵੇ, ਹੋਰ ਜਿਹੜੇ ਪੰਦਰਾਂ ਸੋਲਾਂ ਪਿੰਡ ਰਹਿ ਜਾਂਦੇ ਆ। ਇਹ ਸਤਲੁਜ ਹੈ ਔਰ ਸਤਲੁਜ ਦਰਿਆ ਨੇ ਇਧਰਲੇ ਪੰਦਰਾਂ ਤੋਂ ਸੋਲਾਂ ਪਿੰਡਾਂ ਨੂੰ ਡੋਬਿਆ ਹੋਇਆ। ਪੰਜਾਬ ਦੀ ਉਪਜਾਊ ਜ਼ਮੀਨ ਸੀ ਔਰ ਜਿਹਦੇ ਨਾਲ ਹੀ ਕਿਸਾਨ ਖੇਤੀਬਾੜੀ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਢਿੱਡ ਭਰਦਾ ਸੀ। ਕਿਸਾਨ ਦੇ ਆਲੇ ਦੁਆਲੇ ਆ ਜਿਹੜਾ ਉਹ ਪੂਰੀ ਦੁਨੀਆ ਦਾ ਚੱਕਰ ਘੁੱਕਦਾ, ਪਰ ਕਿਸਾਨ ਇਸ ਟਾਈਮ ਪਾਣੀਆਂ ਦੀ ਮਾਰ ਦੇ ਹੇਠ ਆ। ਪਾਣੀਆਂ ਨੂੰ ਕਿਹਾ ਜਾਂਦਾ ਪਾਣੀਆਂ ਵੇ ਪਾਣੀਆਂ, ਧਰਤੀ ਦੇ ਹਾਣੀਆਂ, ਜੀਆਂ ਦਾ ਆਧਾਰ ਹੈ ਤੂੰ, ਜ਼ਿੰਦਗੀ ਦਾ ਆਸਰਾ ਹੈ ਤੂੰ। ਜਿਉਣ ਦੇ ਲਈ ਇਨਸਾਨ ਨੂੰ ਪਾਣੀ ਬਹੁਤ ਜ਼ਰੂਰੀ ਹੈ, ਪਰ ਇੱਥੇ ਪਾਣੀ ਹੀ ਇਨਸਾਨ ਦਾ ਖਾਤਮਾ ਕਰ ਰਿਹਾ। ਪੰਜਾਬ ਦੇ ਵਿੱਚ ਲਗਭਗ ਤੇਈ ਜ਼ਿਲ੍ਹੇ ਮਾਰ ਦੇ ਵਿੱਚ ਹੈ ਸਤਲੁਜ ਦਰਿਆ ਔਰ ਜਿਹੜਾ ਅਸੀਂ ਹੁਸੈਨੀ ਵਾਲਾ ਬਾਰਡਰ ਤੇ ਮੌਜੂਦ ਆ, ਹੁਸੈਨੀ ਵਾਲਾ ਹੈੱਡ ਤੇ ਮੌਜੂਦ ਆ। ਜਿਹੜੇ ਹੁਸੈਨੀ ਵਾਲੇ ਹੈੱਡ ਦੇ ਉਨੱਤੀ ਗੇਟ ਆ, ਉਨੱਤੀ ਗੇਟਾਂ ਦੇ ਵਿੱਚੋਂ ਜਿਹੜੇ ਸਤਾਈ ਗੇਟ ਇਸ ਹੈੱਡ ਦੇ ਖੋਲੇ ਹੋਏ ਆ। ਔਰ ਸਾਹਮਣੇ ਤੁਸੀਂ ਤਸਵੀਰਾਂ ਰਾਹੀਂ ਸਤਲੁਜ ਦਰਿਆ ਦਾ ਜਿਹੜਾ ਵਿਕਰਾਲ ਰੂਪ ਦੇਖ ਸਕਦੇ ਹੋ, ਕਿਸ ਕਦਰ ਪਾਣੀ ਜਿਹੜਾ ਤੇਜ਼ੀ ਦੇ ਨਾਲ ਅੱਗੇ ਵੱਲ ਨੂੰ ਵਧਦਾ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਆ ਕਿ ਇਹ ਪਾਕਿਸਤਾਨ ਪਰਲੇ ਪਾਸੇ ਰਹਿ ਜਾਂਦਾ, ਤੁਸੀਂ ਦਰਖਤ ਦੇਖ ਰਹੇ ਹੋਵੋਗੇ, ਔਰ ਜਿਹੜਾ ਸੱਜੇ ਹੱਥ ਆ ਜਿਹੜਾ ਇੱਥੋਂ ਉਹ ਪਾਕਿਸਤਾਨ ਰਹਿ ਜਾਂਦਾ। ਪਾਕਿਸਤਾਨ ਸਿਰਫ ਇੱਥੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ। ਔਰ ਇੱਥੋਂ ਹਰੀਕੇ ਹੈੱਡ ਤੋਂ ਸ਼ੁਰੂ ਹੋ ਕੇ ਸਤਲੁਜ ਦਰਿਆ ਹੁਸੈਨੀ ਵਾਲੇ ਹੈੱਡ ਤੇ ਪਹੁੰਚਦਾ ਔਰ ਇੱਥੋਂ ਜਿਹੜਾ ਇਹ ਪਾਣੀ ਆ ਹੁਣ ਫਾਜ਼ਿਲਕੇ ਨੂੰ ਜਾ ਰਿਹਾ। ਔਰ ਇਸੇ ਸਤਲੁਜ ਦਰਿਆ ਨੇ ਲਗਭਗ ਫਾਜ਼ਿਲਕਿਆਂ ਦੇ ਪੰਦਰਾਂ ਤੋਂ ਵੀਹ ਪਿੰਡ ਡੋਬੇ ਹੋਏ ਆ ਔਰ ਪੂਰੀ ਜਿਹੜਾ ਜਨਜੀਵਨ ਹੈ ਇਸ ਟਾਈਮ ਪੰਜਾਬ ਦਾ ਬਹੁਤ ਸਾਰੇ ਜ਼ਿਲ੍ਹਿਆਂ ਦਾ, ਉਹ ਤੇਈ ਜ਼ਿਲ੍ਹਿਆਂ ਦਾ ਲਗਭਗ ਉਹ ਹੜ੍ਹਾਂ ਦੇ ਪਾਣੀ ਤੋਂ ਪ੍ਰਭਾਵਿਤ ਹੋਇਆ। ਪੰਜਾਬ ਦੀ ਇੱਕ ਤਸਵੀਰ ਹਮੇਸ਼ਾ ਤੋਂ ਰਹੀ ਹੈ ਕਿ ਪੰਜਾਬ ਸੂਬੇ ਨੂੰ ਹਮੇਸ਼ਾ ਚੜ੍ਹਦੀ ਕਲਾ ਵਾਲਾ ਸੂਬਾ ਕਿਹਾ ਜਾਂਦਾ ਔਰ ਅਸੀਂ ਵੀ ਲਗਾਤਾਰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਕਵਰੇਜ ਕਰ ਰਹੇ ਹਾਂ ਔਰ ਸਾਨੂੰ ਵੀ ਲੋਕ ਆ ਜਿਹੜੇ ਉਹ ਚੜ੍ਹਦੀ ਕਲਾ ਦੇ ਨਾਲ ਮਿਲਦੇ ਆ। ਹਾਲਾਂਕਿ ਨੁਕਸਾਨ ਬਹੁਤ ਵੱਡਾ ਹੋਇਆ, ਇੱਥੋਂ ਉੱਠਣਾ ਇਹਨਾਂ ਏਰੀਏ ਦੇ ਲੋਕਾਂ ਦੇ ਲਈ ਬਹੁਤ ਵੱਡਾ ਔਰ ਔਖਾ ਕੰਮ ਹੈ, ਕਿਉਂਕਿ ਕਿਸਾਨ ਆਪਣੀ ਫਸਲ ਨੂੰ ਪਾਲਦਾ ਪੁੱਤਾਂ ਵਾਂਗੂ, ਕਿਉਂਕਿ ਕਿਸਾਨ ਦਾ ਜਿਹੜਾ ਮੋਹ ਆ ਫਸਲ ਦੇ ਨਾਲ ਆਪਣੇ ਪਰਿਵਾਰ ਦੇ ਵਾਂਗ ਹੀ ਹੁੰਦਾ। ਔਰ ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਝੋਨਾ ਕਿਸਾਨਾਂ ਦਾ ਲਾਇਆ ਹੋਇਆ ਸੀਗਾ। ਇੱਥੇ ਝੋਨਾ ਤਾਂ ਦਿਖਾਈ ਨਹੀਂ ਦਿੰਦਾ ਪਰ ਪਾਣੀ ਦਿਖਾਈ ਦਿੰਦਾ। ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਇੱਕ ਵਾਰੀ ਦਿਖਾ ਦਿੱਤਾ ਜਾਵੇ। ਇੱਧਰਲੇ ਪਾਸੇ ਇਹ ਜ਼ਮੀਨਾਂ ਗਈਆਂ ਪੰਜਾਬ ਦੀਆਂ ਉਪਜਾਊ ਜਿੰਨਾ ਜ਼ਮੀਨਾਂ ਸੀਗੀਆਂ ਜਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਕੁਝ ਪਿੰਡਾਂ ਦੀਆਂ ਉਪਜਾਊ ਜ਼ਮੀਨਾਂ ਹੈਗੀਆਂ ਨੇ, ਇੱਥੇ ਝੋਨਾ ਬੀਜਿਆ ਹੋਇਆ ਸੀ। ਹੁਣ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਇੱਥੇ ਝੋਨਾ ਦਿਸਦਾ ਸੀਗਾ, ਪਰ ਹੁਣ ਡੇਢ ਮਹੀਨੇ ਤੋਂ ਬਾਅਦ ਦੀ ਗੱਲ ਕਰੀਏ ਜਾਂ ਪੱਚੀ ਤੋਂ ਤੀਹ ਦਿਨਾਂ ਬਾਅਦ ਦੀ ਗੱਲ ਕਰ ਲਈਏ ਤਾਂ ਇੱਥੇ ਸਤਲੁਜ ਨੇ ਆਪਣਾ ਵਿਕਰਾਲ ਰੂਪ ਧਾਰਿਆ ਹੋਇਆ। ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਉਧਰੋਂ ਪਾਕਿਸਤਾਨ ਤੋਂ ਪਾਣੀ ਆ ਰਿਹਾ, ਪਾਕਿਸਤਾਨ ਤੋਂ ਪਾਣੀ ਲੀਕ ਹੋ ਕੇ ਜਿਹੜਾ ਉਹ ਸਤਲੁਜ ਦੇ ਵਿੱਚ ਮਿਲ ਰਿਹਾ। ਉਹ ਸਤਲੁਜ ਜਿਹੜਾ ਹਰੀਕੇ ਹੇਠ ਤੋਂ ਸ਼ੁਰੂ ਹੋ ਕੇ ਆ ਰਿਹਾ ਔਰ ਜਿਹੜਾ ਤੁਸੀਂ ਖੱਬੇ ਹੱਥ ਦੇਖ ਸਕਦੇ ਹੋ ਕਿ ਉਹ ਸਾਹਮਣੇ ਜਿਹੜਾ ਪਾਣੀ ਆ ਰਿਹਾ ਪਰਲੇ ਪਾਸਿਓਂ ਗੱਟੀ ਰੱਜੋਕੇ ਵਾਲੇ ਪਿੰਡ ਪਾਸਿਓਂ, ਉਹ ਪਾਣੀ ਆ ਕੇ ਸਤਲੁਜ ਦੇ ਵਿੱਚ ਮਿਲ ਰਿਹਾ ਤੇ ਇਹ ਪਾਣੀ ਆ ਜਿਹੜਾ ਸਤਲੁਜ ਦਾ ਅੱਗੇ ਫਾਜ਼ਿਲਕਾ ਏਰੀਏ ਨੂੰ ਜਾ ਰਿਹਾ। ਔਰ ਇਹ ਸਤਲੁਜ ਨੇ ਲਗਭਗ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦਾ ਨੁਕਸਾਨ ਕੀਤਾ ਔਰ ਆਪਣੇ ਚਾਹੇ ਉਹ ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਹੋਵੇ, ਤਰਨਤਾਰਨ ਦੀ ਗੱਲ ਹੋਵੇ, ਫਾਜ਼ਿਲਕੇ ਦੀ ਗੱਲ ਹੋਵੇ, ਇਹਨਾਂ ਤਿੰਨੇ ਜ਼ਿਲ੍ਹਿਆਂ ਨੂੰ ਸਤਲੁਜ ਦਰਿਆ ਨੇ ਆਪਣੀ ਲਪੇਟ ਦੇ ਵਿੱਚ ਲਿਆ। ਇਹਨਾਂ ਤਿੰਨੇ ਜ਼ਿਲ੍ਹਿਆਂ ਦੀ ਬਹੁਤ ਸਾਰੀ ਜ਼ਮੀਨ ਆ ਜਿਹੜੀ ਉਹ ਸਤਲੁਜ ਨੇ ਆਪਣੇ ਅੰਦਰ ਸਮਾ ਲਈ ਆ। ਇੱਥੇ ਹੁਣ ਲੋਕਾਂ ਦਾ ਕਹਿਣਾ ਹੈ ਔਰ ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜੀ ਰੇਤ ਆ ਉਹ ਖੇਤਾਂ ਦੇ ਵਿੱਚ ਚੜ੍ਹ ਜਾਣੀ ਆ ਔਰ ਰਾਸ਼ਨ ਪਾਣੀ ਆ ਜਿਹੜਾ ਰਸਦ ਆ ਇਹਨਾਂ ਪਿੰਡਾਂ ਵੱਲ ਪਹੁੰਚ ਰਿਹਾ ਔਰ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਦੇ ਨਾਲ ਮੋਢਾ ਲਾ ਕੇ ਖੜ ਰਹੇ ਆ। ਉੱਥੇ ਹੀ ਹਰਿਆਣੇ ਤੋਂ ਜਿਹੜੇ ਲੀਕ ਵੀਰ ਆ ਜਿਹੜੇ ਉਹ ਸੇਵਾ ਲੈ ਕੇ ਪਹੁੰਚ ਰਹੇ ਆ ਔਰ ਉੱਥੇ ਹੀ ਰਾਜਸਥਾਨ ਤੋਂ ਜਿਹੜੇ ਵੀਰ ਆ ਉਹ ਸੇਵਾ ਲੈ ਕੇ ਪਹੁੰਚ ਰਹੇ ਆ। ਹੁਣੀ ਅਸੀਂ ਗੱਲਬਾਤ ਕੀਤੀ ਆ, ਮੁਸਲਮ ਮੁਸਲਿਮ ਭਰਾ ਭਰਾ ਜਿਹੜੇ ਸੀਗੇ ਉਹ ਯੂਪੀ ਦੇ ਮੁਜ਼ੱਫਰਨਗਰ ਤੋਂ ਜਿਹੜੇ ਇੱਥੇ ਜ਼ਿਲ੍ਹਾ ਫਿਰੋਜ਼ਪੁਰ ਦੇ ਗੱਟੀ ਰੱਜੋਕੇ ਪਿੰਡ ਦੇ ਵਿੱਚ ਪਹੁੰਚੇ ਆ। ਔਰ ਪੰਜਾਬ ਆ ਜਿਹੜਾ ਇੱਕ ਖੇਤੀ ਪ੍ਰਧਾਨ ਸੂਬਾ ਰਿਹਾ ਔਰ ਪੰਜਾਬ ਦੀ ਜਿਹੜੀ ਜ਼ਿਆਦਾ ਇਕਨੋਮੀ ਹੈਗੀ ਆ ਉਹ ਖੇਤੀ ਤੇ ਨਿਰਭਰ ਆ ਔਰ ਖੇਤੀ ਇਸ ਟਾਈਮ ਹੜ੍ਹਾਂ ਦੀ ਮਾਰ ਦੇ ਨਾਲ ਡਾਵਾਂਡੋਲ ਹੋਈ ਹੋਈ ਆ ਔਰ ਕੁਦਰਤੀ ਕਰੋਪੀ ਹੋਈ ਆ। ਕੁਦਰਤ ਨੂੰ ਮਾਪਣ ਦਾ ਕੋਈ ਪੈਮਾਨਾ ਨਹੀਂ ਆ, ਕੁਦਰਤ ਨੂੰ ਮਾਪਿਆ ਨਹੀਂ ਜਾ ਸਕਦਾ, ਨਾ ਕੁਦਰਤ ਨੂੰ ਕੁਦਰਤ ਨੂੰ ਮਾਪਣ ਦੇ ਲਈ ਕੋਈ ਪੈਰਾਮੀਟਰ ਬਣਿਆ। ਮੀਂਹ ਹੋਰ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮੀਂਹ ਪਵੇਗਾ ਔਰ ਪਿਛਲੇ ਦਿਨਾਂ ਦੇ ਵਿੱਚ ਦਰਿਆ ਇਸੇ ਸਤਲੁਜ ਦੇ ਵਿੱਚ ਤਿੰਨ ਲੱਖ ਸਤਾਈ ਹਜ਼ਾਰ ਕਿਊਸਕ ਪਾਣੀ ਆ ਜਿਹੜਾ ਉਹ ਹੋਰ ਛੱਡਿਆ ਗਿਆ। ਹੋਰ ਜਿਹੜਾ ਇਸ ਏਰੀਏ ਦੇ ਲੋਕਾਂ ਦਾ, ਚਾਹੇ ਉਹ ਫਿਰੋਜ਼ਪੁਰ ਹੋਵੇ, ਤਰਨਤਾਰਨ ਸਾਹਿਬ ਹੋਵੇ, ਚਾਹੇ ਉਹ ਏਰੀਆ ਫਾਜ਼ਿਲਕਾ ਦਾ ਹੋਵੇ, ਬਹੁਤ ਸਾਰੀਆਂ ਮੁਸ਼ਕਲਾਂ ਦਾ ਵਾਧਾ ਹੋਵੇਗਾ। ਪਰ ਇਹ ਕਿਉਂ ਸਤਲੁਜ ਦਰਿਆ ਆਏ ਦੂਜੇ ਤੀਜੇ ਸਾਲ ਇਸ ਏਰੀਏ ਦੇ ਲੋਕਾਂ ਨੂੰ ਮਾਰ ਪਾਉਂਦਾ? ਗੱਲ ਕਰ ਲਈਏ ਸਰਹੱਦੀ ਏਰੀਏ ਦੀ। ਸਰਹੱਦੀ ਏਰੀਆ ਪੰਜਾਬ ਦੇ ਵਿਚਕਾਰਲੇ ਹਿੱਸੇ ਦੇ ਨਾਲੋਂ ਸਹੂਲਤਾਂ ਦੇ ਪੱਖੋਂ ਬਹੁਤ ਸੱਖਣਾ ਹੁੰਦਾ, ਪਰ ਉੱਥੇ ਉਦੋਂ ਵੱਡੀ ਗੱਲ ਇਹ ਹੈ ਕਿ ਸਤਲੁਜ ਨੇ ਇਸ ਏਰੀਏ ਦੇ ਲੋਕਾਂ ਨੂੰ ਵੱਡੀ ਮਾਰ ਪਾਈ ਆ। ਆਪ ਮੁਹਾਰੇ ਹੰਝੂ ਨਿਕਲਦੇ ਆ ਇਹਨਾਂ ਲੋਕਾਂ ਦੇ ਗੱਲਾਂ ਕਰਦੇ ਹੋਏ ਅੱਖਾਂ ਦੇ ਵਿੱਚੋਂ। ਇੱਕ ਤਾਂ ਇਹ ਪਾਣੀ ਹੈ ਜਿਸ ਨੇ ਪੰਜਾਬ ਦੀ ਬਹੁਤ ਸਾਰੀ ਉਪਜਾਊ ਜ਼ਮੀਨ ਦਾ ਨੁਕਸਾਨ ਕੀਤਾ ਔਰ ਇੱਕ ਇਹਨਾਂ ਲੋਕਾਂ ਦੀਆਂ ਅੱਖਾਂ 'ਚੋਂ ਪਾਣੀ ਨਿਕਲਦਾ, ਨੀਰ ਨਿਕਲਦਾ, ਭੁੱਬਾ ਮਾਰ ਕੇ ਨੀਰ ਨਿਕਲਦਾ ਕਿ ਹੁਣ ਅਸੀਂ ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ, ਕਿਵੇਂ ਅਗਲੀ ਜ਼ਿੰਦਗੀ ਸ਼ੁਰੂ ਕਰਾਂਗੇ। ਪਰ ਕਿਉਂ ਨਹੀਂ ਬੰਨ ਮਜ਼ਬੂਤ ਹੋਏ? ਤਤਕਾਲੀ ਸਰਕਾਰਾਂ ਰਹੀਆਂ, ਚਾਹੇ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਰਹੀ ਹੈ ਔਰ ਸੱਤਾਧਾਰੀ ਪਾਰਟੀ ਵੀ ਹੈਗੀ ਆ, ਕਿਉਂ ਨਹੀਂ ਬੰਨਾਂ ਦੀ ਮਜ਼ਬੂਤੀ ਦੇ ਲਈ ਕੰਮ ਕੀਤੇ ਗਏ? ਔਰ ਕਿਉਂ ਨਹੀਂ ਡੈਮਾਂ ਦੇ ਵਿੱਚ ਪਾਣੀ ਇੰਨਾ ਕਿਉਂ ਇਕੱਠਾ ਹੁੰਦਾ, ਫਿਰ ਅੱਗੇ ਇੱਕਦਮ ਕੱਢ ਦਿੱਤਾ ਜਾਂਦਾ? ਉਸ ਤੋਂ ਬਾਅਦ ਫਿਰ ਦਰਿਆਵਾਂ ਦੇ ਬੰਨਾਂ ਦੀ ਗੱਲ ਤੁਰਦੀ ਹੈ, ਦਰਿਆਵਾਂ ਦੇ ਬੰਨ ਕਿਉਂ ਨਹੀਂ ਮਜ਼ਬੂਤ ਹੋਏ? ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਉਂਦੇ ਆ ਔਰ ਤਕਰੀਬਨ ਤਕਰੀਬਨ ਨੌ ਹਜ਼ਾਰ ਪਿੰਡਾਂ ਦਾ ਨੁਕਸਾਨ ਹੁੰਦਾ ਔਰ ਇਹਨਾਂ ਏਰੀਆ ਇਸ ਖਾਸ ਕਰਕੇ ਇਸ ਏਰੀਏ ਦੇ ਲੋਕਾਂ ਦਾ ਕਹਿਣਾ ਕਿ ਸਾਡੇ ਹਾਲਾਤ ਆ ਜਿਹੜੇ ਉਹ ਅਠਾਸੀ ਵਾਲੇ ਬਣੇ ਖੜੇ ਆ। ਪੜਦਾਦਿਆਂ ਨੂੰ ਸੰਤਾਲੀ ਮਾਰ ਗਈ, ਦਾਦਿਆਂ ਨੂੰ ਚੁਰਾਸੀ ਮਾਰ ਗਈ, ਪਿਓਆਂ ਨੂੰ ਅਠਾਸੀ ਮਾਰ ਗਈ। ਹੁਣ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਪੱਚੀ ਦੇ ਵਿੱਚ ਹੜ੍ਹਾਂ ਦੇ ਨਾਲ ਜੂਝ ਰਹੀ ਆ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਧੰਨਵਾਦ।